ਨੇ ਪੁੱਤ ਪੈਦਾ ਕੀਤਾ ਨੀ ਜਹਾਨ ਉੱਤੇ, ਫੜੇ ਜੋ ਗੋਬਿੰਦ ਸਿੰਘ ਸ਼ੇਰਾ। ਕਾਦਰ ਕਰੀਮ ਜੀ ਦੇ ਦਰ ਉੱਤੇ ਵਸਦੇ ਨੇ ਤੀਰ ਅਣਦਾਜੀ ਦਾ ਬਲੇਰਾ, ਗੁਰੂ ਬਾਜਾਂ ਵਾਲਾ ਤੀਰ ਅਣਦਾਜੀ ਦਾ ਬਲੇਰਾ।
ਓ ਮਨ ਵਸ ਕੀਤਾ ਜਿੰਨੇ ਰੱਬ ਨਾਲ ਪਿਆਰ ਪਾ ਕੇ, ਜੱਗ ਕਰੇ ਜਿਹਦਾ ਸਤਿਕਾਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰਿਆ ਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਆਇਆ ਹੈ ਸਹਾਰਾ ਬਣ ਉਹ ਤਾਂ ਬੇਸਹਾਰਿਆਂ ਦਾ, ਕੀਤੇ ਲੋਕ ਕਰਮਾਂ ਚ ਦੂਰਾ। ਚੁੱਕਦਾ ਲਤਾੜਿਆਂ ਨੂੰ, ਪੁੱਟੇ ਰਜਵਾੜਿਆਂ ਨੂੰ, ਨਾਮ ਬਾਣੀ ਵਿੱਚ ਭਰਪੂਰ, ਗੁਰੂ ਬਾਜਾਂ ਵਾਲਾ ਨਾਮ ਬਾਣੀ ਵਿੱਚ ਭਰਪੂਰਾ।
ਓ ਉਹਦੇ ਸਾਹਮਣੇ ਸਿਰ ਚੁੱਕ ਕਰੂ ਮਨ ਮਤ ਜਿਹੜਾ, ਉਹਦੇ ਸਾਹਮਣੇ ਸਿਰ ਚੁੱਕ ਕਰੂ ਮਨ ਮਤ ਜਿਹੜਾ, ਹੁੰਦਾ ਫਿਰ ਜੱਗ ਚ ਖੁਆਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰਿਆ ਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਮੂਰਖਾਂ ਮਨੁੱਖਾਂ ਵਾਂਗ ਟੱਕਰਾਂ ਪਹਾੜੀ ਮਾਰੇ, ਸਿਰ ਨਾ ਲਵੀਂ ਵੇ ਪੜਵਾ। ਹੈਂਕੜ ਜਾਊਗਾ ਉਥੇ ਜਿਹੜਾ ਹੰਕਾਰੀ ਬਣ, ਮੁੜੂਗਾ ਜ਼ਰੂਰ ਮੂੰਹ ਦਿਖਾ। ਵੀਰ ਮੇਰੇ ਆਵੇ, ਮੁੜੇਗਾ ਜ਼ਰੂਰ ਮੂੰਹ ਦਿਖਾ।
ਓ ਨੀਵਿਆਂ ਰੁੱਖਾਂ ਨੂੰ ਫਲ ਮਿੱਠੇ ਗੁਰਬਾਣੀ ਕਹੇ, ਵੇਖ ਲਈ ਤੂੰ ਕਰਕੇ ਵਿਚਾਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰਿਆ ਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਕਿਸੇ ਨੂੰ ਡਰਾਉਂਦਾ ਨਹੀਂ ਤੇ ਆਪ ਡਰ ਮੰਨਦਾ ਨਹੀਂ, ਐਸਾ ਮੇਰਾ ਗੁਰੂ ਗਮ ਖਾਰਾ। ਰਹਿਮਤਾਂ ਦਾ ਮੀਂਹ ਜੀ ਦੇ ਦਰ ਉੱਤੇ ਵਸਦਾ ਹੈ, ਕਾਮੇ ਕਿਰਤੀਆਂ ਦਾ ਪੈਰੋਕਾਰ, ਗੁਰੂ ਬਾਜਾਂ ਵਾਲਾ ਕਾਮੇ ਕਿਰਤੀਆਂ ਦਾ ਪੈਰੋਕਾਰ।
ਓ ਜਨਮਾਂ ਦਾ ਰੋਂਦਾ ਜਿਹੜਾ ਹੱਸਦਾ ਹੈ ਆਉਂਦਾ ਉਥੋਂ, ਸੱਚਾ ਸੁੱਚਾ ਐਸਾ ਦਰਬਾਰ।
ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਓ ਖੋਟੇ ਭਾਗਾਂ ਵਾਲੇ ਆਈਓ, ਹੋ ਖੋਟੇ ਭਾਗਾਂ ਵਾਲਿਆ ਨੀ ਹੀਰੇ ਦੀ ਕਦਰ ਤੈਨੂੰ ਕੀਤਾ ਲੋਭ ਲਾਲਚਾਂ ਨੇ ਚੂਰਾ। ਨਰਕਾਂ ਦਾ ਪਾਂਧੀ ਬਣੇ ਗੁਰੂ ਦਾ ਵਿਰੋਧ ਕਰੇ, ਹੰਗਤਾਂ 'ਚ ਹੋ ਕੇ ਮਗਰੂਰ। ਵੀਰਾ ਮੇਰੇ ਆਵੇ, ਹੰਗਤਾਂ 'ਚ ਹੋ ਕੇ ਮਗਰੂਰਾ।
ਆਓ ਮਾਰ ਕੇ ਨਗਾਰੇ ਚੋਟ ਆਇਆ ਦਸਮੇਸ਼ ਵੱਲੇ, ਦਰਗਾਹ 'ਚ ਹੋਵੇਂਗਾ ਖੁਆਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਹਾਂ, ਦੁਨੀਆ ਦੀ ਦੌਲਤ ਨਮਾਜ਼ ਕਰ ਗੁਰੂ ਜੀ ਨੂੰ, ਹੱਥ ਬੰਨ ਹੈਂਕੜੀ ਖਲੋਣਾ। ਪ੍ਰਭੂ ਦਾ ਪਿਆਰਾ ਤੇ ਦਲਾਰਾ ਮਾਤਾ ਗੁਜਰੀ ਦਾ, ਅੱਲਾ ਨੇ ਅਲਾਹੀ ਕੀਤੀ ਚੋਣ ਮੇਰੇ ਗੁਰੂ ਜੀ ਦੀ, ਅੱਲਾ ਨੇ ਅਲਾਹੀ ਕੀਤੀ ਚੋਣ।
ਆਓ ਦੁੱਖ ਅਤੇ ਸੁੱਖ ਗਮੀ ਖੁਸ਼ੀ ਉਸ ਦਰ ਜਾ ਕੇ ਭੁੱਲ ਜਾਂਦਾ ਸਾਰਾ ਸੰਸਾਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਫਿਰ ਆਖੇ ਲੱਗ ਵੀਰਾ ਮੇਰੇ, ਸੁੱਟ ਹਥਿਆਰ ਹੱਥੋਂ ਫੜ ਲੈ ਗੁਰਾਂ ਦੇ ਜਾ ਕੇ ਪੈਰਾ।
ਏ ਆਖੇ ਲੱਗ ਵੀਰਾ ਮੇਰੇ, ਸੁੱਟ ਹਥਿਆਰ ਹੱਥੋਂ, ਇਹ ਫੜ ਲੈ ਗੁਰਾਂ ਦੇ ਜਾ ਕੇ ਪੈਰ।
ਉਹ ਨਰਕਾਂ ਨੂੰ ਜਾਵੇਂਗਾ ਈ ਓ ਤੇ ਕੁੱਲ ਬਰਬਾਦ ਹੋ ਜੂ, ਰਹਿਣੀ ਨਹੀਂ ਓ ਜ਼ਿੰਦਗੀ ਦੀ ਖੈਰਾ। ਆਖੇ ਲੱਗ ਵੀਰਾ ਮੇਰੇ, ਸੁੱਟ ਹਥਿਆਰ ਹੱਥੋਂ, ਫੜ ਲੈ ਗੁਰਾਂ ਦੇ ਜਾ ਕੇ ਪੈਰਾ। ਨਰਕਾਂ ਨੂੰ ਜਾਵੇਂਗਾ ਤੇ ਕੁਲ ਬਰਬਾਦ ਹੋ ਜੂ, ਰਹਿਣੀ ਨਹੀਂ ਓ ਜ਼ਿੰਦਗੀ ਦੀ ਖੈਰ। ਵੀਰਾ ਮੇਰੇ ਆਵੇ, ਰਹਿਣੀ ਨਹੀਂ ਓ ਜ਼ਿੰਦਗੀ ਦੀ ਖੈਰ।
ਆਓ ਮਸਤਾਂ ਦਾ ਮਾਣ ਤੇ ਨਿਸ਼ਾਨ ਸੱਚਾਈ ਦਾ ਓ, ਆਖੇ ਭੈਣ ਵੀਰ ਨੂੰ ਪੁਕਾਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ ਵੀਰਾ।